Three, two, one.
ਬੜੇ ਟਾਈਮ ਦਾ ਵੇਟ ਕਰੀ ਜਾਂਦਾ ਸੀ ਤੇਰੀ।
ਚੱਲ ਠੀਕ ਹੈ, ਇਹਦਾ ਬੜਾ ਨਜ਼ਾਰਾ ਆਇਆ ਜਾਂਦਾ ਨਾ ਯਾਰ।
ਚੰਗਾ ਬਾਈ ਸੋਨੀ, ਓਕੇ ਫਿਰ। ਬਾਹਲਾ ਨਜ਼ਾਰਾ ਆਇਆ ਜਾਂਦਾ, ਘਰੇ ਤਾਂ ਵੀ ਬੋਰ ਜੇ ਹੋਈ ਜਾਂਦੇ ਰਹਿੰਦੇ ਆ।
ਹੋਰ ਚੱਲ ਕੋਈ ਨਾ, ਫਿਰ ਆਥਣੇ ਮਿਲਦੇ ਫਿਰ।
ਚੱਲ ਠੀਕ ਹੈ, ਚੰਗਾ ਫਿਰ।
ਹੈਂ। ਆਥੇ ਆ ਜੀ, ਠੀਕ ਚੰਗਾ, ਠੀਕ ਹੈ। ਚੜ ਯਾਰ, ਬੰਦਾ ਬੜਾ ਘੈਂਟ ਆ ਯਾਰ ਉਹ ਯਾਰ, ਹੁਣ ਵਰਗਾ ਬੰਦਾ ਨਹੀਂ ਯਾਰ, ਨਹੀਂ ਮਿਲਣਾ ਮੈਨੂੰ ਉਹਦੇ ਵਰਗਾ। ਸ਼ੁਕਰ ਆ ਰੱਬ ਦਾ। ਆ ਉਹ ਜਿਹੜਾ ਨਹੀਂ ਹੈਗਾ ਯਾਰ। ਆਹਾ, ਇਹਦਾ ਬੜਾ ਨਜ਼ਾਰਾ ਆਇਆ ਯਾਰ। ਆ ਗਿਆ ਯਾਰ।
ਕੋਈ ਕੰਮ ਕਾਰ ਕਰ ਲਿਆ ਕਰ ਕੋਈ, ਉਹ ਖੇਤ ਵਾਲਿਆ ਕਰ ਜੀਰੀ,
ਉਹ ਇੱਥੇ ਹੀ ਸੀ, ਅਮਨ ਨਾਲ ਗਿਆ ਸੀ ਮੈਂ ਤਾਂ।
ਖੇਤ ਵਾਲਿਆ ਕਰ, ਖੇਤ ਜੀਰੀ ਸੁੱਕੀ ਜਾਂਦੀ ਆ, ਉਹਦਾ ਕੋਈ ਦੇਖ ਲਾ, ਕੋਈ ਚਾਰ ਟੱਕੇ ਲਾ ਦੇ, ਵੇਲੇ ਹੋ ਰਹੀ ਆ, ਇੰਨੀ ਗਰਮੀ ਪਈ ਜਾਂਦੀ, ਧੁੱਪ ਚ ਮੱਚ ਗਈ ਜੀਰੀ।
ਕੋਈ ਨਾ ਬਾਗ ਉਹ ਜੀ, ਉਹ ਤਾਂ ਅਮਨ ਨਾਲ ਗਿਆ ਸੀ ਮੈਂ ਮੈਂ ਤੇਰੇ ਕੰਮ ਗਈ ਸੀ।
ਹੈ ਆ ਮੱਝਾਂ ਧੁੱਪੇ ਮਰੀ ਜਾਂਦੀਆਂ, ਮੱਝਾਂ ਸਾਵੇਂ ਕਰਕੇ ਨਹਾ ਦੇ ਉਹਨਾਂ ਨੂੰ।
ਕੋਈ ਨਾ, ਕਰ ਦਿੰਦੇ ਕਰ ਦਿੰਦੇ।
ਹੈ ਕੋਈ ਕੰਮ ਕਰ ਲਿਆ ਕਰ ਲਿਆ ਕਰ, ਆਵਾਂ ਨਾ ਤਰੱਕੀ ਨਿਕਲ ਜਾਣਾ, ਉਹ ਤੈਨੂੰ ਖਾਣ ਨੂੰ ਨੀ ਕੁਛ।
ਇਹ ਆਪ ਬੜਾ ਵਧੀਆ ਉਹ ਬਾਲਾ
ਹਾਂ ਵਧੀਆ, ਹੁਣ ਬੁਲਾ ਕੇ ਉਹਨੂੰ ਕਿੱਥੋਂ ਕਰਾ ਕੇ ਦਿਖਾ, ਦੇਖਾਂਗੇ ਦੇਖਾਂਗੇ ਅੱਜ ਲਾ ਉਹ ਕਰਾ ਦਾਂਗੇ ਤੇਰੇ ਨਾਲ ਕੰਮ ਆ, ਦੇਖ ਲਾਂਗੇ।
ਮੈਂ ਬੁਲਾ ਬੁਲਾ ਲੈਣਾ, ਪਹਿਲੇ ਫੋਨ ਤੇ ਆ ਜਾਊ। ਬੁਲਾਵਾ?
ਬੁਲਾ ਲੈ, ਬੁਲਾ ਕੇ ਦੇਖ।
ਹਾਂ
ਹਾਂ
ਸੋਨੀ ਨਾਲ ਵਗ ਗਏ, ਉੱਥੇ ਤੁਰੇ ਫਿਰਦੇ ਰਹੇ, ਗਰਮੀ ਬਾਹਲੀ ਸੀ। ਆ ਕੀ ਆ ਗਿਆ ਫੋਨ। ਹੈਲੋ, ਹੈਲੋ, ਹਾਂ ਬਈ,
ਹਾਂ, ਹੁਣ ਕੰਮ ਜਿਹਾ ਸੀ ਯਾਰ, ਇੱਕ ਦੋ ਕੰਮ ਕਰਨਾ ਸੀ ਇੱਕ।
ਹੁਣ ਤਾਂ ਆ ਕੇ ਬੈਠੇ ਯਾਰ ਹਜੇ, ਹੋਰ ਹੁਣ ਧੁੱਪੇ ਫਿਰਦੇ ਰਹੇ। ਚੱਲ ਆ ਗਿਆ ਮੈਂ, ਆਉਣਾ, ਆ ਗਿਆ, ਪਾਣੀ ਪੂਣੀ ਪੀ ਕੇ ਆ ਗਿਆ।
ਚੱਲ ਆ ਜਾ ਫਿਰ, ਆ ਜਾ ਆ ਜਾ, ਪੰਜ ਮਿੰਟ 'ਚ ਆ ਜਾ ਤੇ ਮੈਂ ਪਾਣੀ ਪੂਣੀ ਪੀਣਾ। ਆ ਜਾ ਨਾ,
ਉਹ ਗੈਰੀ ਚੋਂ ਕੱਖ ਜੇ ਕੱਢਦੇ ਆ, ਮੈਂ ਚੱਲ ਚੱਲਦਾ ਦੇਖਦਾ ਉਹਨੂੰ, ਉਹਨੂੰ ਲੈ ਕੇ ਆ ਜੀ ਆ ਕਰਦਾ।
ਆ ਗਏ, ਬਸ ਆ ਗਏ। ਵੀ ਤੂੰ ਪਾਣੀ ਲੈ ਕੇ।
ਆਪ ਤਾਂ ਯਾਰ ਤੁਰਿਆ ਫਿਰਦਾ ਸੀ, ਤੇਰੇ ਨੌਕਰ ਰੱਖਿਆ।
ਕੋਈ ਨਾ, ਕੰਮ ਤੂੰ ਨਿੱਕਾ ਜਿਹਾ ਹਜੇ ਤੂੰ ਇੰਨਾ ਬੋਲਦਾ, ਦੇਖ ਲਾ, ਵੱਡਾ ਭਾਈ ਆ ਤੇਰਾ। ਚੱਲ ਚੰਗਾ ਚੰਗਾ, ਤੂੰ ਬਾਹਲੇ ਉਹ ਨਾ ਕਰ, ਕੋਈ ਨਾ, ਮਿਲ ਗਿਆ ਮੈਨੂੰ ਤਾਂ।
ਹਲੋ ਬਾਪੂ, ਤੂੰ ਜਾ, ਅਸੀਂ ਕਰ ਲਾਂਗੇ, ਉਹ ਆਉਂਦਾ ਹੁਣ, ਤੂੰ ਰੈਸਟ ਕਰ ਲੈ।
ਉਹ ਜਦੋਂ ਆਊ ਦੇਖੀ ਜਾਊ। ਆਹ ਕਸੀਆ ਪਿਆ ਚੱਕ, ਇਧਰੇ ਗੋਡਾ ਹਾ ਚੱਕੋ ਇਧਰੇ ਆ, ਜਦੋਂ ਆ ਗਿਆ ਦੇਖੀ ਜਾਊ।
ਕੋਈ ਨਾ ਕਰ ਲੈਨੇ ਅਸੀਂ,
ਉਹ ਕੰਮ ਕੁਮ ਕਰ ਲਿਆ ਕਰੋ।
ਕੋਈ ਨਾ ਆਉਂਦਾ ਬਸ ਉਹ।
ਆਹ ਕੱਖ ਕਿੰਨਾ ਹੋਇਆ ਪਿਆ ਦੇਖਾ ਕਿਆਰੀ ਚ।
ਸੋਨੀ ਕਿਵੇਂ ਸੋਨੀ?
ਆ ਚੱਲ ਵਗ ਜਾ ਬਾਪੂ ਫਿਰ ਤੂੰ, ਅਮਨ ਆ ਗਿਆ ਹੁਣ, ਅਸੀਂ ਕਰ ਲਾਂਗੇ।
ਬਾਈ ਤਾਂ ਰੈਸਟ ਕਰ ਲੈ ਤੂੰ, ਕੋਈ ਗੱਲ ਨਹੀਂ, ਕਰ ਦਿੰਦੇ ਅਸੀਂ।
ਲੈ ਲੈ ਪੁੱਤਰਾ, ਕੱਢ ਦੇ ਸਾਰਾ ਇਹ ਕੱਖ ਦੇ ਸਾਰੇ ਕੱਢ ਦੇ ਚੰਗਾ।
ਲੈ ਕੋਈ ਗੱਲ ਨਹੀਂ, ਚਿੰਤਾ ਕਰੇ ਤਾਂ ਹੁਣ ਕਰ ਦਿੰਦੇ ਅਸੀਂ।
ਹਾਂ ਆ ਕੱਢ ਦੇ ਆ।
ਬਾਹਲਾ ਕਰ ਰੱਖਿਆ ਸੋਨੀ ਕੱਖ।
ਵਧੀਆ ਹੋ ਗਿਆ ਅਮਨ, ਤੂੰ ਆ ਗਿਆ ਯਾਰ, ਮੈਂ ਤਾਂ ਤੜਕੇ ਦੇ ਕਹੀ ਜਾਂਦੇ ਘਰੇ ਕਹਿੰਦੇ ਅਮਨ ਨਾ ਫਿਰ।
ਉਹ ਮੈਂ ਤਾਂ ਮਾਨਸਾ ਜਾਣਾ ਸੀਗਾ, ਕੰਮ ਸੀਗਾ, ਮੈਂ ਕਿਹਾ ਚੱਲ ਜਾ ਆਉਂਦੇ ਹੈਗੇ।
ਚੱਲ ਵਧੀਆ ਹੋ ਗਿਆ। ਪਾਣੀ ਪੂਣੀ ਪੀ ਆਇਆ ਸੀ?
ਹਾਂ, ਪਾਣੀ ਪੀ ਕੇ ਬਸ ਤੁਰਿਆ ਸੀ।
ਚੱਲ ਕੋਈ ਨਾ, ਚਾਹ ਬਣਵਾਈ ਆ ਮੈਂ, ਚਾਹ ਪੀ ਕੇ ਫਿਰ ਚੱਲਦੇ ਆਪਾਂ ਕਿਸੇ ਪਾਸੇ।
ਅੱਛਾ ਨਾ ਕੋਈ ਗੱਲ ਨਹੀਂ, ਠੀਕ।
ਆਹ ਕਰਕੇ ਬਸ ਮਾੜਾ ਜਿਹਾ।
ਕੱਢੇ ਨਹੀਂ ਕੱਖ ਕਦੇ ਹਨਾ, ਆਹੀ ਵਾਲੇ ਹੋ ਰਹੇ ਨੇ।
ਨਾ
ਨਾਲ ਅੱਗੇ ਤਾਂ ਦੀਂਦੇ ਹੀ ਨਹੀਂ ਸੀ ਪਹਿਲਾਂ ਲੋਕ,
ਕੱਖਾਂ ਯਾਰ ਤਾਂ ਜਮਾ ਬੁਰਾ ਹਾਲ ਹੋਇਆ ਪਿਆ ਸੀ।
ਕੱਖਾਂ 'ਚ ਦੱਬ ਰੱਖੇ ਸੀ ਨਾ ਇਹ।
ਹਾਂ ਉਹੀ ਹੈ
ਜਮਾਂ ਉਹੀ ਨੇ, ਆ ਦੇਖ ਕਿੱਡੇ ਕਿੱਡੇ ਕੱਖ ਹੋ ਰਹੇ ਸੀ।
ਜਮਾ। ਚੱਲ ਫਿਰ ਚਾਹ ਪੀ ਲੈਨੇ ਆ।
ਚੱਲ ਚੱਲ ਚੱਲ, ਇਹ ਤਾਂ ਹੋ ਗਿਆ ਕੰਮ।
ਚੱਲ ਆ ਜਾ। ਆ ਜਾ, ਤਾਂ ਹੋ ਗਿਆ। ਆਉਣਾ ਤਾਂ ਵਧੀਆ ਹੋ ਗਿਆ ਜਿਹੜਾ ਤੂੰ ਆ ਗਿਆ ਯਾਰ, ਮੈਂ ਤਾਂ ਘਰੇ ਗਾਲਾਂ ਪਈ ਜਾਂਦੀਆਂ ਸੀ।
ਮੈਂ ਤਾਂ ਮਾਨਸਾ ਜਾਣਾ ਸੀਗਾ, ਮਾਨਸਾ ਕੰਮ ਸੀਗਾ, ਤਾਂ ਕਰਕੇ ਕੰਮ ਛੱਡ ਕੇ ਆਇਆ।
ਮਾਨਸਾ ਕੀ ਹੋਇਆ? ਅੱਛਾ,
ਮੈਂ ਫੋਨ ਆ ਗਿਆ ਸੋਨੀ ਦਾ।
ਮੈਨੂੰ ਤਾਂ ਕਹੀ ਜਾਂਦੇ, ਕਹਿੰਦੇ ਅਮਨ ਨਾਲ ਫਿਰਦਾ ਰਹਿਣਾ ਸਾਰਾ ਦਿਨ, ਅੱਜ ਤੂੰ ਅਮਨ ਨੂੰ ਬੁਲਾ ਕੇ ਦਿਖਾ ਕੇ ਦੇਖਦੇ ਆ ਕਿੰਨਾ ਕੰਮ ਆਉਂਦਾ ਤੇਰੇ।
ਹਾਂ, ਕੱਖ ਕੱਖ ਵਾਲਾ ਹੋ ਰਿਹਾ ਸੀ ਨਾ
ਮੈਂ ਤਾਂ ਆ ਜਾਊਗਾ। ਕੱਖ ਬਾਹਲਾ ਹੋਇਆ ਪਿਆ ਸੀ ਯਾਰ।
ਸਾਰਾ।
ਹਾਂ, ਥੋੜਾ ਜਿਹਾ ਕੰਮ ਹੋਰ ਆ, ਉਹ ਵੀ ਕਰਨਾ ਪਿਆ ਯਾਰ।
ਹੁਣ ਪਾਣੀ ਕਰਦੇ ਆ, ਕੋਈ ਗੱਲ ਨਹੀਂ, ਪਾਣੀ ਪੂਣੀ ਲਾ ਦੀ ਉਹਨਾਂ ਨੂੰ ਹੁਣ।
ਹਾਂ, ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਸੀ ਤੂੰ ਆ ਜਾਏਗਾ।
ਹਾਂ ਚੰਗਾ ਸੋਨੀ, ਮੈਂ ਤਾਂ ਹੁਣ ਜਾਂਦਾ ਮਾਨਸਾ, ਠੀਕ ਆ?
ਅੱਛਾ
ਤੇ ਸ਼ਾਮ ਨੂੰ ਮਿਲਦੇ ਆ ਫਿਰ, ਠੀਕ ਆ?
ਠੀਕ ਆ, ਚੱਲ ਚੰਗਾ ਫਿਰ, ਕੋਈ ਨਾ, ਠੀਕ ਆ।
ਚੱਲ ਠੀਕ, ਚੰਗਾ।
ਜਦੋਂ ਆਹ ਬੰਦਾ ਲੰਘਦਾ ਨਾ, ਉਹ ਕਾਲਜੇ 'ਚ ਤੀਰ ਵੱਜਦੇ, ਜੇ ਕਿਤੇ ਕੱਲਾ ਮਿਲ ਜੇ ਨਾ, ਹਿਸਾਬ ਜਿਹਾ ਹੀ ਕੰਮ। ਪਰ ਇਹ ਮਿਲੂ ਕਿਵੇਂ ਯਾਰ?
ਉਹ ਕੀ ਹਾਲ ਹੈ ਬਿੱਲਿਆ? ਹੋਰ ਕਾਇਮ ਹੈ?
ਵਧੀਆ ਬਾਈ, ਹੋਰ? ਵਧੀਆ।
ਕਿਵੇਂ ਇਕੱਲੇ ਹੀ ਖੜਾ ਕਜੀਤੀਆਂ ਜਾਂ ਵੱਟੀ ਜਾਂਦਾ?
ਕੁਛ ਨਹੀਂ ਯਾਰ, ਆਹ ਜਿਹੜਾ ਲੰਘਿਆ ਨਹੀਂ ਹੋਣਾ ਇਹ ਕਿਤੇ।
ਹਾਂ ਸੋਨੀ।
ਹਾਂ ਸੋਨੀ, ਇਹ ਬਹੁਤ ਰੜਕਦਾ ਮੇਰੀ ਅੱਖ ਤੋਂ, ਤੀਰ ਵਾਂਗੂ ਵੱਜਦਾ ਜਦੋਂ ਲੰਘਦਾ।
ਹਾਂ,
ਜੇ ਕਿਤੇ ਕੱਲਾ ਅੜ ਜੇ ਨਾ ਤਾਂ ਸਾਰਾ ਕੰਮ ਸੈੱਟ ਹੋ ਜਾ।
ਕੱਢ ਦਿੰਨੇ ਆ ਕੰਡਾ ਫਿਰ।
ਕੱਲਾ ਮਿਲਦਾ ਨਹੀਂ ਨਾ, ਇਹ ਨਾਲ ਰਹਿੰਦਾ ਗਾ।
ਅੱਛਾ, ਉਹ ਆਵਣ ਦੇ।
ਹਾਂ,
ਵਾਹ, ਇਹ ਤੂੰ ਮੇਰੇ ਤੇ ਛੱਡ ਦੇ।
ਫਿਰ ਤੂੰ ਆਪਣਾ ਇਹ ਕੰਮ ਕਰਦੇ ਯਾਰ,
ਇਹ ਕੰਮ ਤੇਰਾ ਮੈਂ ਕਰ ਦੇਣਾ, ਮੁੜ ਕੇ ਤੂੰ ਆਪਦਾ ਦੇਖ ਲਈ।
ਕੋਈ ਗੱਲ ਨਹੀਂ, ਬਾਕੀ ਆਪਾਂ ਸਾਂਭਣਾ।
ਠੀਕ ਹੈ। ਹਾਂ, ਰੜਕਦੇ ਤਾਂ ਉਹ ਮੇਰੇ ਵੀ ਐ।
ਫਿਰ ਆਪਾਂ ਹੂੰ ਹੂੰ
ਉਹ ਨਹੀਂ ਜਿਹੜਾ ਅਮਨ, ਕਈ ਵਾਰੀ ਉਹਨੂੰ ਪਤੰਦਰ ਨੂੰ ਕੰਮ ਨੂੰ ਕਿਹਾ ਹੈਗਾ, ਆਖੇ ਨਹੀਂ ਲੱਗਿਆ ਹੈਗਾ ਤੇ ਉਹਦੇ ਇੱਕ ਮਿੰਟ 'ਚ ਵਗ ਜਾਂਦਾ।
ਅੱਛਾ,
ਰੜਕਦੇ ਮੇਰੇ ਵੀ ਆ, ਤੇਰੇ ਇਹ ਰੜਕਦਾ, ਮੇਰੇ ਉਹ ਰੜਕਦਾ।
ਫਿਰ ਆਪਾਂ ਇਹਨਾਂ ਨੂੰ ਕੱਲੇ ਕੱਲੇ ਕਰ, ਪਹਿਲਾਂ ਪਹਿਲਾਂ ਕੱਲੇ ਕੱਲੇ ਕਰ।
ਇਹ ਕੰਮ ਤੇਰਾ ਮੈਂ ਕਰ ਦਿੰਦਾ। ਕੋਈ ਨਹੀਂ, ਇਹ ਕੰਮ ਤੇਰਾ ਮੈਂ ਕਰ ਦੇਣਾ, ਬੇਪਰਵਾਹ ਰਹਿ, ਠੀਕ ਹੈ?
ਕੋਈ ਗੱਲ ਨਹੀਂ, ਅੱਜ ਹੀ ਕਰਦੇ ਫਿਰ।
ਅੱਜ ਹੀ ਲੈ।
ਹੈਲੋ ਸੋਨੀ, ਕੀ ਹਾਲ ਆ ਬਾਈ? ਪੈਸਿਆਂ ਦੀ ਲੋੜ ਸੀ ਇੱਕ ਦਸ ਕੁ ਹਜ਼ਾਰ ਰੁਪਏ ਦੀ, ਹੋ ਜੂਗਾ ਹੱਲ?
ਲੈ ਵੀ ਡੱਕਾ।
ਦੇਣ ਦੂਣ ਦਾ ਤੈਨੂੰ ਪਤਾ ਹੀ ਹੈਗਾ, ਮੁੜ ਮੜਨ ਦਾ ਤਾਂ ਤੈਨੂੰ ਪਤਾ ਕੰਮ ਤਾਂ ਕੋਈ ਚੱਲਦਾ ਨਹੀਂਗਾ। ਚੱਲ ਠੀਕ ਆ ਫਿਰ, ਮੈਂ ਲੈ ਜਾਊਂ, ਕੋਈ ਗੱਲ ਨਹੀਂ, ਘਰੋਂ ਫੜ ਕੇ ਲੈ ਜਾਊਂ। ਆ ਜੀ ਤੂੰ ਘਰੇ ਆ ਕੇ ਮੈਨੂੰ ਫੋਨ ਕਰ ਦੀ। ਲੈ ਬਾਈ, ਪੈਸਿਆਂ ਦਾ ਤਾਂ ਹੱਲ ਹੋ ਗਿਆ।
ਕੀ ਕਹਿੰਦਾ?
ਕਹਿੰਦਾ ਲੈ ਜੀ, ਘਰੋਂ ਫੜ ਕੇ ਲੈ ਜੀ।
ਅੱਛਾ, ਚਲੋ ਉਹ ਤਾਂ ਚੱਲ ਭਾਈ ਤੂੰ ਮੋੜ ਦੇਗਾ, ਤੂੰ ਮੋੜ ਦਿੰਦਾ ਹੋਵੇਗਾ।
ਹਾਂ, ਜਵਾਬ ਨਹੀਂ ਦਿੰਦਾ ਉਹ ਬੰਦਾ ਵਧੀਆ ਗਾ।
ਬਿਹਾਰੀ ਬਿਹਾਰ ਤੁਹਾਡਾ ਚੱਲ ਚੱਲਦਾ।
ਤੂੰ ਕਿਵੇਂ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ?
ਕੱਪੜਾ ਤੂੰ ਯਾਰ ਅੱਜ ਕੱਲ੍ਹ ਕਿਹੜੇ ਕੱਪੜੇ ਪੈਂਦੇ ਨੇ, ਮੈਂ ਤਾਂ ਰੇਹ ਛੱਡ ਕੇ ਆਇਆ ਯਾਰ ਯੂਰੀਆ,
ਅੱਛਾ, ਇੱਧਰ ਕਿਵੇਂ ਗੇੜਾ ਵੱਜਿਆ ਅੱਜ ਤੇਰਾ?
ਤੇ ਤੈਨੂੰ ਪਤਾ ਫਿਰ ਘੋਲ ਹੋ ਜਾਂਦੀ ਹੈਗੀ ਵੀ ਝੋਨਾ ਤਾਂ ਐ ਕਹਿੰਦਾ ਹੈਗਾ ਵੀ ਪਜਾਮਾ ਦਾ ਪਾਉਣ ਦੇਣਾ ਨਹੀਂ, ਫਿਰ ਕੈਪਰੀਆਂ ਜਿਹੀਆਂ ਲੈ ਰੱਖੀਆਂ, ਤੈਨੂੰ ਪਤਾ ਸਾਰੇ।
ਅੱਛਾ, ਵਧੀਆ ਸਮਾਂ, ਹਵਾ ਲੱਗਦੀ ਆ।
ਉਹ ਹੁਣ ਤਾਂ ਹਰੇਕ ਪਾ ਲੈਂਦਾ, ਹੁਣ ਤਾਂ ਕੀ ਨਿਆਣੇ ਕੀ ਸਿਆਣੇ, ਸਾਰੇ ਹਰੇਕ ਪਾ ਲੈਂਦਾ।
ਹਾਂ, ਹਵਾ ਲੱਗਦੀ ਆ ਨਾਲੇ।
ਉਹ ਐ ਵੀ ਵਧੀਆ ਜਿਹਾ ਲੱਗਦਾ, ਹਲਕਾ ਜਿਹਾ ਰਹਿੰਦਾ ਬੰਦਾ।
ਹਾਂ, ਠੀਕ ਹੈ, ਠੀਕ ਹੈ ਬਾਈ, ਚੰਗਾ।
ਚੱਲ ਠੀਕ ਹੈ ਫਿਰ, ਚੱਲਦਾ ਮੈਂ। ਚੰਗਾ। ਬਣੀ ਨਹੀਂ ਗੱਲ ਯਾਰ, ਇਹਨੇ ਪੈਸੇ ਮੰਗੇ, ਉਹਨੇ ਵੀ ਪਤੰਦਰ ਨੇ ਮਿੰਟ ਜੀ ਕੋਈ ਤਾਂ ਵੀ ਮੈਂ ਦੇ ਦੂੰਗਾ। ਚਲੋ ਕੋਈ ਹੋਰ ਜੁਗਾੜ ਲਾਉਣੇ ਆ। ਲੈ ਵੀ ਆਏ ਤਾਂ ਲੋਟ ਨਹੀਂ ਆ ਜੁਗਾੜ ਇਹਨਾਂ ਦਾ, ਕਿਵੇਂ ਕਰਾਈਏ ਤਾਂ ਸੋਨੀ ਨਾਲ ਕਰਦੇ ਆ ਗੱਲ ਹੁਣ। ਉਹ ਸੋਨੀ ਕਰੀ ਐ, ਇੱਕ ਤਾਂ ਪਤੰਦਰਾਂ ਦਾ ਘਰ ਹੀ ਬੜਾ ਵੱਡਾ ਹੈਗਾ, ਉਹ ਜਾਣਾ ਪਊ, ਉਧਰ ਹੋਊਗਾ। ਬਸ ਕੱਟ ਲਿਆ।
ਮੈਨੂੰ ਫੜਾ ਦੇ
ਤੂੰ ਕਰਨਾ ਹੈ?
ਦੇਖਣਾ।
ਲੈ ਤੂੰ ਦੇਖ ਲੈ। ਹੋਰ ਕੀ ਹਾਲ ਆ ਫਿਰ?
ਹੋਰ ਕੀ ਹਾਲ ਹੈ?
ਬਹਿ ਜਾਓ। ਹਾਂ, ਵਧੀਆ।
ਕਿਆ ਮੈਂ
ਅੱਜ ਕਿੱਧਰ ਆਉਣੇ ਹੋ ਗਏ?
ਬਸ ਵਿਹਲਾ ਸੀਗਾ, ਮੈਂ ਤੇਰੇ ਕੋਲੇ ਆ ਗਿਆ। ਹੋਰ ਕੀ ਬਣਦਾ ਹੈ?
ਹਾਂ, ਠੀਕ ਹੈ। ਕੁਛ ਨਹੀਂ, ਬਸ ਬੈਠੇ ਸੀਗੇ। ਜਾਂ ਪਾਣੀ ਲਿਆ ਦੇ ਬਾਈ ਨੂੰ। ਕੰਮ ਕਰ ਲਿਆ ਕਰ, ਸਾਰਾ ਦਿਨ ਮੋਬਾਈਲ ਦੇਖਦਾ ਰਹਿਣਾ ਗਾ।
ਹੋਰ ਠੀਕ ਹੈ?
ਵਧੀਆ, ਤੂੰ ਦੱਸ।
ਆ ਜਾ ਉਰੇ ਆ ਜਾ। ਐਮੀ ਹੋ ਗਿਆ, ਐਮੀ ਹੋ ਗਿਆ।
ਮੰਮੀ ਦੇ।
ਪੜ੍ਹਦੇ ਘੱਟ ਆ ਯਾਰ, ਮੋਬਾਈਲ ਵੱਧ ਦੇਖਦੇ ਅੱਜ ਕੱਲ ਜਵਾਕ।
ਚੱਲ ਤੂੰ ਅੰਦਰ ਵਗ ਜਾ, ਮੈਂ ਜ਼ਰੂਰੀ ਗੱਲ ਕਰਨੀ ਹੈ ਕੋਈ। ਹੋਰ ਸੁਣਾ ਫਿਰ, ਕਿਵੇਂ ਆਉਣਾ ਹੋਇਆ?
ਬਸ ਠੀਕ ਹੈ, ਵਧੀਆ। ਕੀ ਬਣਦਾ ਹੈ?
ਕੁਛ ਨਹੀਂ ਬਣਨਾ ਬਣਾਉਣਾ, ਤੈਨੂੰ ਪਤਾ ਹੀ ਹੈ, ਚੱਲੀ ਜਾਂਦਾ ਹੈ। ਕੰਮਕਾਰ ਕਰ ਲੈਂਦੇ ਮਾੜਾ ਮੋਟਾ ਖੇਤੀ ਖੂਤੀ ਦਾ।
ਹੋਰ ਤੇਰੇ ਆੜੀ ਦਾ ਕੀ ਹਾਲ ਹੈ?
ਕਿਹੜਾ ਅਮਨ?
ਹੂੰ।
ਠੀਕ ਹੈ, ਨਜ਼ਾਰੇ ਆ ਜਮਾ।
ਚੱਲ ਵਧੀਆ।
ਵਧੀਆ।
ਕੀ ਬਣਾਉਂਦਾ?
ਕੁਛ ਨਹੀਂ ਆ, ਫੋਨ ਆਇਆ ਸੀ ਹੁਣ ਉਹਦਾ, ਹੁਣੀ ਫੋਨ ਆ ਕੇ ਹਟਿਆ।
ਹੂੰ।
ਤੇ ਕੰਮ ਜਿਹਾ ਕਿਹਾ ਜੀ, ਮੈਂ ਕਿਹਾ ਕੋਈ ਗੱਲ ਨਹੀਂ ਕਰ ਦਾਂਗੇ। ਹੁਣ ਫੋਨ ਆਇਆ ਸੀ ਉਹਦਾ ਕੋਈ, ਤੈਨੂੰ ਪਤਾ ਫਿਰ ਯਾਰਾਂ ਦੋਸਤਾਂ ਵਿੱਚ ਕਰਨਾ ਪੈਂਦਾ।
ਅੱਛਾ। ਕੀ ਕਹਿੰਦਾ ਸੀ?
ਕੁਛ ਨਹੀਂ, ਬਸ ਆਹੀ ਦਸ ਕੁ ਹਜ਼ਾਰ ਰੁਪਇਆ ਮੰਗਦਾ ਸੀ।
ਅੱਛਾ।
ਹਾਂ, ਮੈਂ ਕਿਹਾ ਚੱਲ ਕੋਈ ਨਾ ਲੈ ਜੀ, ਦਸ ਹਜ਼ਾਰ ਰੁਪਏ ਤਾਂ ਕੀ ਗੱਲ ਹੈ।
ਕਰ ਵੀ ਕੀ ਸਕਦਾ ਹੋਰ ਉਹ?
ਕਿਉਂ, ਮਤਲਬ
ਹੂੰ।
ਮਤਲਬ ਕਿਵੇਂ?
ਉਹ ਤੇਰੇ ਨਾਲ ਯਾਰੀ ਰੁਪਈਆਂ ਪਿੱਛੇ ਲਾਈ ਐ।
ਉਹ ਨਾ ਨਾ, ਇਹੋ ਜਿਹਾ ਬੰਦਾ ਨਹੀਂ ਹੈਗਾ ਉਹ।
ਯਾਰ ਕਮਾਲ ਕਰਦੇ, ਮੇਰੀ ਗੱਲ ਸੁਣ।
ਹੂੰ।
ਤੇ ਤੂੰ ਕਿੰਨੇ ਵਾਰੀ ਰੁਪਈਏ ਲੈ ਗਿਆ ਉਹ?
ਵੀ ਇਹ ਤਾਂ ਯਾਰ ਮੈਂ ਤਾਂ ਗਿਣੇ ਹੀ ਨਹੀਂ ਕਦੇ ਯਾਰ, ਵਾਧੂ ਵਾਰੀ ਦਿੱਤੇ ਮੈਂ ਤਾਂ।
ਫੇਰ ਕਾਹਦੇ ਪਿੱਛੇ ਲੈ ਜਾਂਦਾ?
ਬਸ ਆਹੀ ਕਦੇ ਘਰ ਚਾਹ ਦਾ ਗੁੜ ਚਾਹ, ਕਦੇ ਕੁਛ ਕੋਈ ਕਬੀਲਦਾਰੀ ਕੁਛ ਕਹਿ ਦਿੰਦਾ, ਕੱਪੜੇ ਲੀੜਾ ਕੋਈ।
ਤੇਥੋਂ ਤੇਰੇ ਕਦੇ ਕੰਮ ਆਇਆ ਹੈ?
ਨਹੀਂ, ਕੰਮ ਤਾਂ ਮੇਰੇ ਆ ਜਾਂਦਾ ਯਾਰ, ਇਹੋ ਜਿਹਾ ਨਹੀਂ ਹੈਗਾ, ਕੰਮ ਤਾਂ ਮੈਨੂੰ ਕਦੇ ਜਵਾਬ ਨਹੀਂ ਦਿੱਤਾ, ਕੰਮ ਵੀ ਮੇਰੇ ਆ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਯਾਰ ਤੂੰ ਸਮਝਦਾ ਨਹੀਂ ਗੱਲ, ਉਵੇਂ ਨਹੀਂ। ਕੀ ਕੰਮ ਆਉਂਦਾ ਤੇਰੇ?
ਕੰਮ ਤਾਂ ਬਸ ਆਹੀ, ਜਿਵੇਂ ਕੋਈ ਘਰੇ ਕੋਈ ਕੰਮ ਕਾਰ ਜਾਂ ਮਾੜਾ ਮੋਟਾ ਖੇਤ ਖੂਤ ਵੀ ਕਰਵਾ ਆਉਂਦਾ, ਕਦੇ ਨਾਲ ਵਗ ਜਾਂਦਾ।
ਹੂੰ। ਜੇ ਤੂੰ ਖੇਤ ਦਾ ਕੰਮ ਕਰਾਵੇਂ, ਤੇਰੇ ਨਾਲ ਉਹ ਵੱਧ ਤੋਂ ਵੱਧ ਘੰਟਾ ਲਵਾ ਕੇ ਜਾਂਦਾ, ਤੂੰ ਉਹਨੂੰ ਸਾਦਾ ਘੰਟੇ ਪਿੱਛੇ, ਦੋ ਘੰਟੇ ਪਿੱਛੇ ਨਾ,
ਹਾਂ,
ਤੇ ਰੁਪਈਏ ਦੇ ਤੋਂ ਲੈ ਜਾਂਦਾ ਗਰੀ ਦੇ। ਪਰ ਜੇ ਤੂੰ ਮੰਨ ਕੇ ਚੱਲ ਉਹੀ ਰੁਪਈਆਂ ਨਾਲ ਜੇ ਤੂੰ ਇੱਕ ਦਿਹਾੜੀਆ ਪੁੱਛੇ ਨਾ, ਤਾਂ ਤੇਰੇ ਹੱਥਾਂ ਤੱਕ ਕੰਮ ਕਰੇ। ਜਿਹੜਾ ਕੰਮ ਉਹ ਤੇਰੇ ਦਸ ਦਿਨਾਂ ਚ ਕਰੂ, ਦਿਹਾੜੀਆ ਸਾਰੇ ਦਿਨ ਚ ਕਰੂਗਾ। ਠੀਕ ਹੈ?
ਇਹ ਤਾਂ ਯਾਰ ਮੈਂ ਕਦੇ ਸੋਚੀ ਨਹੀਂ ਯਾਰ।
ਆਹੀ ਤਾਂ ਫਿਰ ਤੁਹਾਡੇ ਚ ਘਾਟਾਂ ਹੁੰਦੀਆਂ ਨੇ। ਜੇ ਰੱਬ ਨੇ ਦੋ ਰੁਪਈਏ ਦੇ ਤੇ ਤੁਹਾਨੂੰ ਲਾਉਣੇ ਵੀ ਨਹੀਂ ਆਉਂਦੇ ਕਿਤੇ।
ਨਾ ਯਾਰ, ਮੈਂ ਤਾਂ ਆਹ ਗੱਲ ਹੀ ਨਹੀਂ ਸੋਚੀ ਕਦੇ ਯਾਰ ਸਾਡੀ ਦੋਸਤੀ ਦੇ ਵਿੱਚ।
ਉਹ ਕਿਹੜੀਆਂ ਦੋਸਤੀਆਂ ਨੇ ਅੱਜ ਕੱਲ੍ਹ। ਤੂੰ ਐਂ ਕਰ, ਇੱਕ ਵਾਰੀ ਰੁਪਈਆਂ ਨੂੰ ਜਵਾਬ ਦੇ ਕੇ ਦੇਖ, ਉਦੋਂ ਬਾਅਦ ਐਂ ਕਰੀ, ਦੇਖੀ ਤੂੰ ਦੋਸਤੀਆਂ ਦਾਸਤੀਆਂ ਤੇਰੀਆਂ ਕਿੱਧਰ ਜਾਂਦੀਆਂ ਨੇ।
ਉਹ ਗੱਲ ਤੇਰੀ ਪੱਕੀ ਹੈ, ਉਹ ਮੈਨੂੰ ਪੈਸੇ ਮੈਥੋਂ ਲੈ ਜਾਂਦਾ, ਮੈਥੋਂ ਮੁੜ ਕੇ ਉਹਨੇ ਵਾਪਸ ਦੀ ਗੱਲ ਨਹੀਂ ਕਰੀ ਕਦੇ।
ਫੇਰ ਤੂੰ ਕਦੇ ਵਾਪਸ ਮੰਗਿਆ ਤੂੰ ਰੁਪਈਏ?
ਨਾ ਮੈਂ ਮੰਗਿਆ, ਆਪ ਦੋਨੇ ਦਿੱਤੇ ਨਹੀਂ।
ਫੇਰ ਯਾਰ ਫੁੱਦੂ ਬੰਦਾ ਹੈਗਾ। ਮੈਂ ਗੱਲਾਂ ਜਿਹੀਆਂ ਕਰਦਾ ਸੁਣਿਆ ਸੀਗਾ, ਮੈਂ ਤਾਂ ਤੇਰੇ ਕੋਲ ਤਾਂ ਆਉਣਾ।
ਅੱਛਾ ਜੀ, ਕਿਹਦੇ ਕੋਲੇ?
ਗੱਲਾਂ ਜਿਹੀਆਂ ਕਰਦਾ ਫਿਰਦਾ ਸੀ ਉਹ, ਕਿ ਐਂ ਵੀ ਆਪਾਂ ਤਾਂ ਜਿੰਨੇ ਮਰਜ਼ੀ ਰੁਪਈਏ ਫੜ ਲਈਏ ਤੈਨੂੰ। ਮਤਲਬ ਮੈਂ ਵੀ ਕਹਿੰਦਾ ਸੀ ਵੀ ਉਹ ਤਾਂ ਯਾਰ ਬਸ ਸਿੱਧਰਾ ਜਿਹਾ ਬੰਦਾ ਹੈਗਾ, ਰੁਪਈਏ ਦੀ ਬੜੀ ਗੱਲ ਹੈ, ਰੁਪਈਏ ਜਿੰਨੇ ਮਰਜ਼ੀ ਉਹ ਤੋਂ ਫੜ ਲਈਏ। ਤੇ ਵੀ ਤੈਨੂੰ ਮਤਲਬ ਕਹਿਣ ਦਾ ਭਾਵ ਯਾਰ ਕਿ ਤੈਨੂੰ ਇਕੱਲੇ ਰੁਪਈਆਂ ਪਿੱਛੇ ਯੂਜ਼ ਕਰਦਾ ਉਹ, ਠੀਕ ਹੈ ਨਾ? ਨਾਲੇ ਤਾਂ ਤੇਥੋਂ ਰੁਪਈਏ ਲੈਂਦਾ, ਨਾਲੇ ਤੈਨੂੰ ਲੋਕਾਂ ਕੋਲੇ ਨਿੰਦਦਾ, ਨਾਲੇ ਤੈਨੂੰ ਕਿਤੇ ਕਿਸੇ ਕੋਲੇ ਕੁਛ ਕਹਿੰਦਾ, ਕਮਲਾ ਤੱਕ ਕਹਿੰਦਾ ਵੀ ਯਾਰ ਉਹ ਤਾਂ ਕਮਲਾ ਬੰਦਾ ਯਾਰ ਰੁਪਈਏ। ਦੇਖ ਮੇਰਾ ਨਾਂ ਨਾ ਲਈ, ਤੈਨੂੰ ਸਹੁੰ ਲੱਗੇ ਮੇਰਾ ਨਾਂ ਨਾ ਲਈ, ਪੁੱਛੀ ਵੀ ਨਾ, ਠੀਕ ਹੈ ਨਾ?
ਅੱਛਾ ਜੀ। ਨਹੀਂ, ਮੈਂ ਨੀ ਨਾ ਲੈਂਦਾ।
ਪਰ ਗੱਲ ਤਾਂ ਆਹ ਹੈਗੀ ਹੈ,
ਮੈਂ ਤਾਂ ਵਿਸ਼ਵਾਸ ਹੀ ਬਹੁਤ ਕਰਦਾ ਸੀ ਉਹ ਤੇ ਯਾਰ, ਮੈਨੂੰ ਕੀ ਪਤਾ ਸੀ ਵੀ ਐਡਾ ਉਹ ਆ ਉਹ।
ਆਹ ਗੱਲ ਹੈ। ਚੱਲ ਠੀਕ ਹੈ, ਫਿਰ ਮੈਂ ਚੱਲਦਾ, ਠੀਕ ਹੈ।
ਬਹੁਤ ਮਾੜਾ, ਭਰਾਵਾਂ ਤੋਂ ਬਿਨਾਂ ਨਹੀਂ ਸਮਝਿਆ ਉਹਨੂੰ ਯਾਰ।
ਲੈ ਮਿੱਤਰਾ, ਕੰਮ ਤਾਂ ਦਿੱਤਾ ਆਪਾਂ ਕਰ, ਠੀਕ ਹੈ। ਹੁਣ ਜਾ ਕੇ ਆਪਾਂ ਦੱਸਦੇ ਹਾਂ ਬਿੱਲੇ ਨੂੰ ਵੀ ਤੇਰਾ ਕੰਮ ਗਿਆ ਹੋ, ਬਸ ਥੋੜਾ ਜਿਹਾ ਬਾਕੀ ਹੈ, ਤੇ ਹੁਣ ਆਪਦਾ ਜੋ ਕੁਛ ਹੁੰਦਾ ਉਹ ਕਰ ਲਈ, ਇਹਦੇ ਨਾਲ ਕੱਢ ਲਈ ਜਿਹੜਾ ਕੱਟਾ ਕੱਢੀ ਕੱਢਣਾ। ਕਿਵੇਂ ਬਿੱਲੇ?
ਵਧੀਆ ਵਧੀਆ, ਹੋਰ ਕੀ ਹਾਲ ਆ?
ਵਧੀਆ ਵਧੀਆ ਵਧੀਆ।
ਹੋਰ ਵਧੀਆ, ਹੋਰ
ਹੋਰ ਲੈ ਮਿੱਤਰਾ, ਤੇਰੇ ਵਾਸਤੇ ਖੁਸ਼ਖਬਰੀ ਹੈ,
ਅੱਛਾ,
ਕੰਮ ਤਾਂ ਤੇਰਾ ਹੋ ਗਿਆ
ਕਿਹੜਾ?
ਜਿਹੜਾ ਤੂੰ ਕਿਹਾ ਸੀ, ਯਾਦ ਨਹੀਂ?
ਅੱਛਾ, ਉਹ ਕਰਤਾ ਨਾਗ ਦੁਨੀਆ ਵਾਲਾ ਕੰਮ।
ਹਾਂ, ਕਰਤਾ ਕਰਤਾ, ਬਸ ਥੋੜਾ ਜਿਹਾ ਬਾਕੀ ਹੈ, ਕੰਮ ਤੇਰਾ ਹੋ ਗਿਆ, ਠੀਕ ਹੈ।
ਅੱਛਾ, ਫੇਰ ਤਾਂ ਵਧੀਆ ਰਿਹਾ ਯਾਰ। ਹਾਂ, ਅੱਛਾ, ਹਾਂ
ਹੁਣ ਜਿਹੜਾ ਤੇਥੋਂ ਕੰਡਾ ਨਿਕਲਦਾ ਕੱਢ ਲਈ ਆਪਦਾ, ਠੀਕ ਹੈ।
ਹਾਂ ਹਾਂ, ਬਸ ਹੁਣ ਬਾਕੀ ਮੇਰੇ ਤੇ ਛੱਡ ਦੇ, ਕੋਈ ਗੱਲ ਨਹੀਂ।
ਹੁਣ ਮੈਂ ਚੱਲਦਾ।
ਹਾਂ ਬਸ।
ਫੋਨ ਚੱਕਦਾ ਤੇ ਨਾ ਹੀ ਕੋਈ ਗੱਲਬਾਤ ਕਰੀ ਹੈਗੀ। ਚੱਲ ਜਾ ਕੇ ਦੇਖਦੇ ਆਂ ਘਰੇ ਕੀ ਬਣਦਾ। ਹੋਰ ਬਾਈ ਕੀ ਹਾਲ ਆ?
ਠੀਕ ਹੈ ਠੀਕ ਹੈ, ਕਿਵੇਂ ਹੁਣ?
ਮੈਂ ਤੈਨੂੰ ਫੋਨ ਕਰਿਆ ਸੀਗਾ ਵੀ ਪੈਸਿਆਂ ਬਾਰੇ।
ਉਹ ਤਾਂ ਹੁਣ ਤਾਂ ਨਹੀਂ ਬਣਦਾ ਕੰਮ।
ਮੈਂ ਬਈ ਤੇਰੇ ਸਾਰੇ ਕੇ ਤੋਂ ਹੋਰ ਵੀ ਨਹੀਂ ਪੁੱਛੇ।
ਓਹੋ, ਮੇਰੇ ਕੋਲ ਬਣਨਾ ਹੀ ਨਹੀਂ ਕੰਮ ਹੋਣਾ, ਉਹ ਕੰਮ ਔਖਾ ਹੋ ਗਿਆ।
ਮੈਂ ਕਿਸ਼ਤਾਂ ਭਰਨੀਆਂ ਬਾਈ ਬਣ ਕੇ ਪਲਾਂਟੀ ਵਜੋਂ ਆਏ ਨਾ ਕਰ
ਕਿਸ਼ਤਾਂ ਯਾਰ ਦੇਖ ਕੇ ਚੱਕ ਲਿਆ ਕਰੋ ਯਾਰ, ਮੈਨੂੰ ਦੇਖ ਕੇ ਪੁੱਛ ਕੇ ਚੱਕ ਦੋ ਕਿਸ਼ਤਾਂ ਯਾਰ। ਮੈਂ ਪਹਿਲਾਂ ਵੀ ਤੈਨੂੰ ਬਹੁਤ ਪੈਸੇ, ਨਾ ਨਾ ਨਾ, ਹੁਣ ਨਹੀਂ।
ਬਾਈ ਬਣ ਕੇ ਮੇਰਾ ਹੱਲ ਕਰ ਭਰਾ ਬਣ ਕੇ ਅੱਜ
ਪਹਿਲਾਂ ਵੀ ਮੈਂ ਤੈਨੂੰ ਬਹੁਤ ਦੇਈ ਬੈਠਾ ਪੈਸੇ, ਪਹਿਲਾਂ ਤੂੰ ਮੋੜਦਾ ਵੀ ਨਹੀਂ, ਬਾਕੀ ਦੇ ਕੇ ਲੈ ਗਈ ਪੈਸੇ।
ਮੋੜ ਦੂੰ, ਕੋਈ ਗੱਲ ਨਹੀਂ। ਮੈਂ
ਨਾ ਨਾ, ਹੁਣ ਨਹੀਂ ਗੱਲ ਬਣਨੀ।
ਯਾਰ ਪਤਾ ਨਹੀਂ ਕੀ ਹੋ ਗਿਆ, ਜਵਾਬ ਦੇ ਗਿਆ। ਅਹੀ ਉਮੀਦ ਤਾਂ ਹੈਗੀ ਸੀ ਤੋਂ ਹੋਰ ਬਾਈ।
ਉਹ ਕਿਵੇਂ ਆਉਣਾ, ਕੀ ਹੋ ਗਿਆ, ਕਿਵੇਂ ਮੂੰਹ ਜਿਹਾ ਲਮਕਾਈ ਹੁਣ?
ਵਧੀਆ ਬਾਈ, ਠੀਕ ਆ। ਮੂੰਹ ਯਾਰ ਸੋਨੀ ਤੋਂ ਪੈਸੇ ਲੈਣ ਗਿਆ ਸੀਗਾ, ਉਹ ਜਵਾਬ ਦੇ ਗਿਆ, ਕਹਿੰਦਾ ਮੇਰੇ ਕੋਲ ਹੈ ਨਹੀਂ, ਕਹਿੰਦਾ ਹੱਲ ਹੋਇਆ ਨਹੀਂਗਾ।
ਹਾਂ, ਫੇਰ
ਹੁਣ ਦੇਖੋ ਕੀ ਬਣਦਾਗਾ।
ਤੈਨੂੰ ਕੀ ਕਿਹਾ ਸੀ?
ਪਹਿਲਾਂ ਤਾਂ ਉਹਨੇ ਹਾਂ ਕਰਤੀ ਸੀਗੀ।
ਤੂੰ ਤਾਂ ਮੇਰੇ ਮੂੰਹ ਤੇ ਤੂੰ ਐਂ ਕਹਿੰਦਾ ਕਾਹਨੂੰ ਆਮਣ, ਮੈਨੂੰ ਮੈਂ ਸਾਨੂੰ ਬੰਦਿਆਂ ਦਾ ਪਤਾ ਹੁੰਦਾ, ਠੀਕ ਹੈ ਨਾ। ਮੇਰਾ ਨਾਂ ਤਾਂ ਕਿਸੇ ਕੋਲੇ ਲਈ ਨਾ, ਪਰ ਮੈਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ ਉਹ ਬੰਦਾ ਤੈਨੂੰ ਯਾਰ ਬਾਹਲਿਆਂ ਕੋਲੇ ਐਂ ਕਹਿੰਦਾ ਰਿਹਾ ਹੈਗਾ ਵੀ ਇਹ ਬੰਦਾ ਤਾਂ ਬਸ ਮੇਰੇ ਖਾਣ ਪੈਸੇ ਇਕੱਲੇ ਖਾਣ ਦੋ ਰੁਪਈਏ ਖਵਾ ਕੇ ਤੂੰ ਕੁਛ ਮਰਜ਼ੀ ਕਰਾ ਲੈ।
ਨਾ ਨਾ ਨਾ,
ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਤੈਨੂੰ ਇਕੱਲੇ ਕੰਮ ਪਿੱਛੇ ਯੂਜ਼ ਕਰਦਾ ਉਹ, ਠੀਕ ਹੈ ਨਾ।
ਇਹੋ ਜਿਹਾ ਬੰਦਾ ਹੈ ਹੀ ਨਹੀਂ ਸੀਗਾ ਉਹ ਯਾਰ। ਦੋਸਤ ਮੇਰਾ ਵਧੀਆ ਸੀ, ਸਾਰਿਆਂ ਨਾਲੋਂ ਕਲੋਜ਼ ਫਰੈਂਡ ਸੀ ਉਹ ਮੇਰਾ ਯਾਰ।
ਉਹ ਬਸ ਐਂ ਹੁੰਦਾ, ਐਂ ਹੁੰਦਾ। ਚੱਲ ਠੀਕ ਹੈ।
ਠੀਕ ਆ ਬਾਈ, ਚੰਗਾ।
ਥੋੜ੍ਹਾ ਹੀ ਰਹਿ ਗਿਆ ਬਸ, ਕਰਨਾ ਹੀ ਕਰਨਾ। ਚੱਲ ਨੰਗ ਹਜੇ ਕਿਹੜਾ ਬੁਲਾਉਣੋਂ ਹਟਦੇ ਆ, ਮਾਰ ਤਾਂ ਸਹੀ।
ਬੋਲਦੇ ਹੀ ਨਹੀਂ, ਕੀ ਗੱਲ ਯਾਰ, ਬੁਲਾਇਆ ਵੀ ਆਪਾਂ ਦਾ।
ਲੈ ਬਿੱਲਿਆ,
ਹਾਂਜੀ,
ਕੰਮ ਤਾਂ ਉਹ ਹੋ ਗਿਆ ਜਿਹੜਾ ਕਿਹਾ ਸੀ।
ਜਿਹੜਾ ਤੈਨੂੰ ਕਿਹਾ ਸੀ। ਅੱਛਾ,
ਬੰਦਾ ਗਿਆ ਕੱਲਾ ਜਾਣਾ ਖੇਤ ਨੂੰ, ਉਹ ਸੂਏ ਵਾਲੇ, ਠੀਕ ਹੈ ਨਾ।
ਕਿ
ਅਮਨ ਉਹਦੇ ਨਾਲ ਹੈ ਨਹੀਂਗਾ, ਕੱਲਾ ਹੀ ਹੈ।
ਸੋ ਹੈ ਨਹੀਂ, ਇਕੱਲਾ ਹੀ ਆ। ਚੱਲ ਅੱਜ ਕੱਢਾਂਗੇ ਉਹਦਾ ਕੱਟਾ ਕਿਤੇ ਹੈ।
ਕਰ ਦਈਏ ਕੰਮ।
ਵਾਹ
ਚੱਲ ਉਹ ਭਰਾਵਾ, ਠੀਕ ਹੈ, ਗੁਰੂ ਦਾ ਯਾਰ ਬੰਦਾ ਇੱਕ, ਠੀਕ ਹੈ, ਜਾ ਕਰ ਲਾ ਆਪਦੇ ਮਨ ਦੀ ਇੱਛਾ ਪੂਰੀ, ਠੀਕ ਹੈ। ਤੇਰਾ ਨਾਮ ਆ ਬਈ।
ਲੈ ਬਈ, ਟਾਈਮ ਹੋ ਗਿਆ, ਵੇਟ ਕਰੀ ਜਾਂਦਾ ਸੀ ਤੇਰੀ।
ਸਤਿ ਸ੍ਰੀ ਅਕਾਲ ਜੀ ਸਾਰੇ ਯਾਰਾਂ ਦੋਸਤਾਂ ਨੂੰ ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਹੋਏ ਹਨ। ਇਹ ਸੀ ਅੱਜ ਸਾਡੀ ਛੋਟੀ ਜਿਹੀ ਕੋਸ਼ਿਸ਼, ਅੱਜ ਕੱਲ੍ਹ ਦੇ ਮਤਲਬੀ ਯੁੱਗ ਦੇ ਵਿੱਚ ਇੱਕ ਦੋਸਤੀ ਦੀ ਮਿਸਾਲ ਦੀ ਵੀਡੀਓ ਬਣਾਈ ਹੈ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣਾ ਰਿਸਪੌਂਸ ਜ਼ਰੂਰ ਦਿਓ ਜੀ।
ਇੱਕ ਗੱਲ ਹੋਰ ਆ ਬਾਈ, ਇਹਨੂੰ ਇੱਥੇ ਐਂਡ ਨਾ ਸਮਝੋ।
ਲਾਈਕ,
ਜੇ ਇਹ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਇਹਦਾ ਪਾਰਟ ਟੂ ਵੀ ਆਪਾਂ ਬਣਾਵਾਂਗੇ, ਠੀਕ ਹੈ ਬਾਈ। ਇਹਦਾ ਇੱਥੇ ਐਂਡ ਨਹੀਂ ਹੈਗਾ, ਠੀਕ ਹੈ। ਥੋੜੇ ਸਮੇਂ ਦੇ ਵਿੱਚ ਬਣਾਈ ਹੈ, ਕੁਝ ਚੀਜ਼ਾਂ ਦਾ ਮਤਲਬ ਵੀ ਸਾਨੂੰ ਵੀ ਪਤਾ ਵੀ ਕੀ ਧਿਆਨ ਰੱਖਣ ਵਾਲਾ ਸੀਗਾ। ਥੋੜੇ ਸਮੇਂ 'ਚ ਬਣਾਈ, ਇੱਕ ਵਾਰ ਇਹਦਾ ਰਿਸਪੌਂਸ ਦੇਖਣਾ ਸੀ ਆਪਾਂ। ਇਹਦਾ ਪਾਰਟ ਟੂ ਇਹਦੋਂ ਵੀ ਵਧੀਆ ਤਰੀਕੇ ਨਾਲ ਬਣਾਵਾਂਗੇ। ਤੇ ਤਦ ਤੱਕ ਲਈ ਬਈ ਆਪਣਾ ਜਿਹੜਾ ਚੈਨਲ ਹੈ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੀ ਪੀ ਐਸ ਪੇਂਡੂ, ਤੇ ਫੇਸਬੁੱਕ ਤੇ ਵੀ ਆਪਣਾ ਪੇਜ ਹੈ ਜੀ ਪੀ ਐਸ ਪੇਂਡੂ, ਠੀਕ ਹੈ ਵੀਰੇ।
ਸਬਸਕ੍ਰਾਈਬ ਕਰ ਲਓ, ਲਾਈਕ।
ਆਪਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਆਪਣਾ ਔਨ ਕਰ ਲਿਓ।
ਧੰਨਵਾਦ,
ਧੰਨਵਾਦ।
ਧੰਨਵਾਦ।
ਚਲੋ ਬੇਟਾ।